Waheguru ji ਕਾ ਖਾਲਸਾ, Waheguru ਜੀ ਕੀ ਫਤਿਹ। Gurbani ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਗੁਰਦੇਵ ਜੀ ਨੇ ਬਹੁਤ ਸਾਰੀਆਂ ਅਵਸਥਾਵਾਂ ਦਾ ਵਰਣਨ ਕੀਤਾ ਹੈ, ਉਸ ਅਵਸਥਾਵਾਂ ਨੂੰ ਖੋਲ੍ਹ ਕੇ ਵੀ ਦੱਸਿਆ ਹੈ। ਫਿਰ ਜਿਨ੍ਹਾਂ ਨੇ ਅਭਿਆਸ ਕੀਤਾ ਹੈ ਉਹਨਾਂ ਨੇ ਵੀ ਉਹਨਾਂ ਅਵਸਥਾਵਾਂ ਨੂੰ ਮਾਣਿਆ ਹੈ, ਉਹਨਾਂ ਦੇ ਅੰਦਰ ਉਹ ਅਵਸਥਾ ਵਰਤੀ ਹੈ। ਗੁਰੂ ਕੇ ਪਿਆਰੇ, ਇਹ ਬਹੁਤ ਜ਼ਰੂਰੀ ਵੀਡੀਓ ਹੈ। ਇਹਦੇ ਵਿੱਚ ਮੈਨੂੰ ਕੋਈ ਮਤਲਬ ਨਹੀਂ ਵੀ ਮੈਂ ਕਿਸੇ ਦਾ ਖੰਡਨ ਨਹੀਂ ਕਰ ਰਿਹਾ। ਜੋ ਨਿਰੋਲ ਗੁਰਮਤ ਹੈ ਆਪਾਂ ਤੁਹਾਡੇ ਸਾਹਮਣੇ ਸਿਰਫ ਉਹ ਰੱਖਣੀ ਹੈ, ਠੀਕ ਹੈ ਜੀ। ਦਾਸ ਨੂੰ ਕੋਈ ਮਤਲਬ ਨਹੀਂ ਕੋਈ ਕੀ ਪ੍ਰਚਾਰ ਕਰ ਰਿਹਾ, ਕੋਈ ਕੁਝ ਵੀ ਕਰ ਰਿਹਾ। ਜੋ ਸਤਿਗੁਰੂ ਮਹਾਰਾਜ ਜੀ ਦਾ ਹੁਕਮ ਹੈ ਆਪਾਂ ਉਹ ਤੁਹਾਡੇ ਚਰਨਾਂ 'ਚ ਬੇਨਤੀ ਜਿਹੜੀ ਹੈਗੀ ਮੈਂ ਰੱਖਣੀ ਹੈ Gurbani ਦੇ ਆਧਾਰ ਤੇ। ਅਨਹਦ ਸ਼ਬਦ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ Gurbani ਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ ਹੈ ਸਾਰਿਆਂ ਨੂੰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਠੀਕ ਹੈ, ਸਾਰਾ ਸ਼ਬਦ ਅੱਗੇ ਚੱਲਦਾ ਹੈ ਆਨੰਦ ਸਾਹਿਬ ਦਾ, ਹੋਰ ਵੀ ਬਹੁਤ ਜਗ੍ਹਾ ਸ਼ਬਦ ਆਉਂਦਾ ਹੈ, ਹਨਾ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋਡ ਆਨੰਦ। ਹੋਰ ਵੀ ਮਤਲਬ ਬਹੁਤ ਜ਼ਿਆਦਾ ਉਦਾਹਰਨਾਂ ਹੁੰਦੀਆਂ ਨੇ, ਹਨਾ। ਵਡਭਾਗੀ ਅਨਹਦ ਵੱਜਿਆ, ਤੇ ਇਸ ਤਰ੍ਹਾਂ ਬਹੁਤ ਸ਼ਬਦ ਆਉਂਦੇ ਨੇ। ਅਨਹਦ ਕੀ ਹੈ, ਸੰਗਤ ਨੂੰ ਬਹੁਤ ਜ਼ਿਆਦਾ ਇਹਦੇ ਬਾਰੇ ਥੋੜਾ ਜਿਹਾ ਕਨਫਿਊਜ਼ਨ ਹੈ। ਦਾਸ ਕਈ ਤਰ੍ਹਾਂ ਦੀਆਂ ਸੰਪਰਦਾਵਾਂ ਦੇ ਵਿੱਚ ਵਿਚਰਿਆ ਹੈ। ਪਤਾ ਨਹੀਂ ਹੁਣ ਮਹਾਰਾਜ ਜੀ ਨੇ ਮੈਨੂੰ ਉਧਰੋਂ ਲੈ ਗਏ, ਪਾਤਸ਼ਾਹ ਨੇ ਕੋਈ ਅਨੁਭਵ ਕਰਾਉਣਾ ਹੋਊ ਉਹਦੇ ਵਿੱਚ ਨਾ। ਹੁਣ ਕਈਆਂ ਨੂੰ, ਚਲੋ ਪਹਿਲਾਂ ਮੈਂ ਬੇਨਤੀ ਕਰਾਂ, ਕਈਆਂ ਨੂੰ ਕੰਨਾਂ ਦੇ ਵਿੱਚੋਂ ਟੀ ਟੀ ਚੀ ਚੀ ਇਹ ਸਾਰੀਆਂ ਆਵਾਜ਼ਾਂ ਸੁਣਦੀਆਂ ਨੇ। ਮੈਨੂੰ ਵੀ ਸੁਣਦੀਆਂ ਸੀ ਇਹ ਛੋਟੇ ਹੁੰਦੇ ਤੋਂ। ਹੁਣ ਕਈਆਂ ਨੇ ਕਹਿਤਾ ਵੀ ਇਹ ਅਨਹਦ ਸ਼ਬਦ ਹੈ। ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਜੋ ਆਪਾਂ ਆਪਣੀ ਗੱਲ ਕਰਨੀ ਹੈ, ਗੁਰੂ ਸਾਹਿਬ ਦੀ ਗੱਲ ਕਰਨੀ ਹੈ। ਟੀ ਟੀ ਕਿਸੇ ਨੂੰ ਸੁਣਦੀ ਹੈ, ਕਿਸੇ ਨੂੰ ਬੀਂਡਾ ਬੋਲਦਾ, ਕਿਸੇ ਨੂੰ ਹੋਰ ਹੀ ਇਸ ਤਰ੍ਹਾਂ ਦੀਆਂ ਆਵਾਜ਼ਾਂ, ਉਹ ਮੈਨੂੰ ਪਤਾ ਹੈ ਸਾਰੀ, ਕਿਉਂਕਿ ਮੈਂ ਵੀ ਸੁਣੀਆਂ ਨੇ। ਉਹ ਹੁਣ ਵੀ ਜੇ ਮੈਂ ਧਿਆਨ ਲਾ ਲਵਾਂ ਤਾਂ ਮੈਨੂੰ ਸੁਣਨ ਲੱਗ ਜਾਂਦੀਆਂ ਨੇ, ਉਹ ਸੁਣਦੀਆਂ ਨੇ, ਉਹਨੂੰ ਅਨਹਦ ਸ਼ਬਦ ਕਹਿਤਾ ਹੈ। ਗੁਰੂ ਪਿਆਰੇ, ਇਹ ਅਨਹਦ ਨਹੀਂ ਹੈਗਾ, ਨਾ ਇਹ ਨਾਦ ਹੈ, ਨਾਦ ਹੋਰ ਚੀਜ਼ ਹੈ, ਨਾਦ ਇਦੋਂ ਅੱਗੇ ਹੈ। ਇਹਦੇ ਵਿੱਚ ਧਿਆਨ ਨਹੀਂ ਲਾਉਣਾ। ਹੁਣ ਕਈਆਂ ਨੇ ਕਿਸੇ ਦੇ ਪਿੱਛੇ ਲੱਗ ਕੇ ਇਹਦੇ ਵਿੱਚ ਧਿਆਨ ਲਾ ਲਿਆ ਹੈ, ਪਰ ਹੁਣ ਉਹਨਾਂ ਨੂੰ ਪ੍ਰੋਬਲਮ ਇਹ ਆ ਰਹੀ ਹੈ ਕਿ ਇਹ ਜਿਹੜੀ ਆਵਾਜ਼ ਜਦੋਂ ਉਹ ਸਿਮਰਨ 'ਚ ਬਹਿੰਦੇ ਨੇ ਤੇ ਇਹ ਆਵਾਜ਼ ਉਹਨਾਂ ਨੂੰ ਡਿਸਟਰਬ ਕਰਦੀ ਹੈ, ਡਿਸਟਰਬ ਕਰਦੀ ਹੈ ਤੇ ਇਹਨੇ ਤੁਹਾਨੂੰ ਕਿਤੇ ਨਹੀਂ ਲੈ ਕੇ ਜਾਣਾ। ਇਹਨੂੰ ਤੁਸੀਂ ਬੈਠੇ ਸੁਣੀ ਚਲੋ, ਸਾਰੀ ਉਮਰ ਸੁਣੀ ਚੱਲੋ। ਤੁਸੀਂ ਵੱਧ ਤੋਂ ਵੱਧ ਤੁਹਾਨੂੰ ਕੀ ਅਨੁਭਵ ਹੋਏਗਾ, ਤੁਸੀਂ ਕਿਤੇ ਹਨੇਰੇ ਵਾਲੀ ਜਗ੍ਹਾ ਤੇ ਬੈਠੇ ਹੋ ਤੇ ਇਸ ਆਵਾਜ਼ ਨੇ ਡਿਸਟਰਬੈਂਸ ਤੁਹਾਡੇ ਮਾਈਂਡ ਨੂੰ ਬਿਲਕੁਲ ਡਿਸਟਰਬ ਕਰਕੇ ਰੱਖ ਦੇਣਾ, ਤੁਸੀਂ ਸਿਮਰਨ 'ਚ ਬਹਿਣੋਂ ਵੀ ਹਟ ਜਾਓਗੇ।
ਠੀਕ ਹੈ, ਜਿਹੜਾ ਅਸਲੀ ਅਨਹਦ ਹੈ ਉਹ ਵੀ ਮੈਂ ਬੇਨਤੀ ਕਰਾਂਗਾ, ਪਰ ਜਿਹੜਾ ਇਹ ਹੈ, ਇਹ ਅਨਹਦ ਨਹੀਂ ਹੈ। ਕਈ ਖੁਸ਼ ਹੋ ਜਾਂਦੇ ਮੈਨੂੰ ਸ਼ਬਦ ਸੁਣਦੇ, ਇਹ ਸ਼ਬਦ ਨਹੀਂ ਹੈ। ਉਹ ਸ਼ਬਦ ਆਤਮ ਚੋਂ ਚੱਲਦਾ ਹੈ, ਪਰਮਾਤਮ ਚੋਂ ਚੱਲਦਾ। ਉਹ ਸ਼ਬਦ ਜਦੋਂ ਚੱਲੇਗਾ ਨਾ, ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਵਿੱਚੋਂ ਸਿਮਰਨ ਸੁਣਾਏਗਾ। ਆਪਾਂ ਸਟੈਪ ਬਾਈ ਸਟੈਪ ਤੁਹਾਨੂੰ ਬੇਨਤੀ ਕਰਦੇ ਹਾਂ। ਜਦੋਂ ਆਪਾਂ ਗੁਰਮੰਤਰ ਦਾ ਜਾਪ ਕਰਦੇ ਹਾਂ, ਸਿਮਰਨ ਦਾ ਜਾਪ ਕਰਦੇ ਹਾਂ, ਭਗਤਾਂ ਨੇ ਵੀ ਨਾਮ ਹੀ ਜਪਿਆ ਹੈ, ਜਿਨ੍ਹਾਂ ਨੂੰ ਅੱਗੇ ਜਾ ਕੇ ਅਨਹਦ ਸ਼ਬਦ ਖੁੱਲਿਆ ਹੈ ਭਗਤਾਂ ਦਾ, ਭਗਤ ਜਨਾਂ ਨੇ ਦੱਸਿਆ ਹੈ ਨਾ Gurbani ਦੇ ਵਿੱਚ, ਤੇ ਨਾਦ ਸਮਾਈ ਲੈ ਰਹੇ ਭਗਤ ਨਾਮਦੇਵ ਜੀ ਦੱਸ ਰਹੇ ਨੇ, ਸਾਰੇ ਭਗਤਾਂ ਨੇ ਅਲੱਗ-ਅਲੱਗ ਆਪਣਾ। ਉਹ ਕਿਵੇਂ ਹੁੰਦਾ ਹੈ? ਜਿਹੜੇ ਵੀ ਸ਼ਬਦ ਦਾ ਤੁਸੀਂ ਜਾਪ ਕਰਦੇ ਹੋ, ਜਿਹੜੇ ਵੀ ਸ਼ਬਦ ਦਾ ਤੁਸੀਂ Waheguru ਮੰਤਰ ਜਪਦੇ ਹੋ, ਮੂਲ ਮੰਤਰ ਜਪਦੇ ਹੋ, ਕਈ ਰਾਮ ਜਪਦੇ ਹੋਣੇ, ਕੋਈ ਅੱਲਾ ਜਪਦਾ ਹੋਣਾ, ਕੋਈ ਕੁਛ ਜਪਦਾ ਹੋਣਾ, ਸਾਰੇ ਅਲੱਗ-ਅਲੱਗ ਜਪਦੇ ਆ ਨਾ, ਹਨਾ? ਇਹ ਸ਼ਬਦ ਕੀ ਹੁੰਦਾ ਹੈ? ਪਹਿਲਾਂ ਬੈਖਰੀ ਮੁਖ ਚੋਂ ਬੋਲ ਕੇ, ਮੱਧਮਾ ਪਸੰਤੀ ਪਰਾ ਨਾਭ, ਹਨਾ? ਇੱਥੋਂ ਫਿਰ ਰੋਮ ਰੋਮ ਆਪੇ ਚੱਲਦਾ ਹੈ, ਰੋਮਾਂ ਦੇ ਵਿੱਚ ਸਿਮਰਨ ਚੱਲਦਾ ਹੈ। ਇੱਕ ਹੋਰ ਸੰਗਤ ਗਲਤੀ ਕਰ ਰਹੀ ਹੈ, ਦਿਲ ਦੀ ਧੜਕਣ ਤੇ ਧਿਆਨ ਲਾ ਰਹੀ ਹੈ। ਹੁਣ ਇਹ ਵੀ ਕਈ ਪਰੇਸ਼ਾਨ ਹੋ ਗਏ, ਜਿਨ੍ਹਾਂ ਨੇ ਦਿਲ ਦੀ ਧੜਕਣ ਤੇ ਧਿਆਨ ਲਾ ਲਿਆ, ਹੁਣ ਉਹਨਾਂ ਦੀ ਧੜਕਣ ਹੀ ਡਿਸਬੈਲੈਂਸ ਹੋ ਗਈ, ਧੜਕਣ ਉੱਪਰ ਨੀਚੇ ਹੋ ਗਈ, ਹੁਣ ਉਹਨਾਂ ਦਾ ਬੀਪੀ ਵੱਧਦਾ, ਬੀਪੀ ਦੀਆਂ ਗੋਲੀਆਂ ਖਾਂਦੇ ਨੇ। ਤੇ ਮੈਂ ਕਿਹਾ ਵੀ ਤੁਹਾਨੂੰ ਕਿਹਨੇ Gurbani 'ਚ ਕਿੱਥੇ ਲਿਖਿਆ ਹੋਇਆ ਵੀ ਦਿਲ ਦੀ ਧੜਕਣ ਤੇ ਧਿਆਨ ਲਾਓ? ਇੱਕ ਪੰਕਤੀ ਦੱਸ ਦਿਓ ਮੈਨੂੰ ਵੀ ਦਿਲ ਦੀ ਧੜਕਣ ਤੇ ਧਿਆਨ ਲਾਉਣਾ ਹੈ। ਮਹਾਰਾਜ ਕਹਿੰਦੇ ਹਿਰਦੈ ਹਰ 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 ਧੁਨ ਉਪਜੀ। ਨਾਲੇ ਆਤਮਿਕ ਹਿਰਦਾ ਇਹ ਨਹੀਂ ਹੁੰਦਾ, ਆਤਮਿਕ ਹਿਰਦਾ ਇਹ ਹੈ, ਸਿੱਧ ਗੋਸ਼ਟ ਪੜ੍ਹੋ, ਨਾਭ ਕਮਲ ਹੈ, ਇੱਥੇ ਪ੍ਰਕਾਸ਼ ਰੂਪ ਕਮਲ ਹੈ। ਜਦੋਂ ਤੁਹਾਡਾ ਚੰਗਾ ਤੁਹਾਨੂੰ ਉੱਚੀ ਅਵਸਥਾ ਜਾ ਕੇ ਅਨੁਭਵ ਹੋਏਗਾ ਨਾ, ਤੁਸੀਂ ਵੱਡੇ ਵੱਡੇ ਸੰਤਾਂ ਨੂੰ ਪੜ੍ਹ ਲਿਓ, ਉਹਨਾਂ ਨੂੰ ਕੀ ਮਹਿਸੂਸ ਹੋਇਆ। ਭਾਈ ਰਣਧੀਰ ਸਿੰਘ ਨੂੰ ਪੜ੍ਹਿਓ, ਬਾਬਾ ਈਸਰ ਸਿੰਘ ਨੂੰ ਪੜ੍ਹਿਓ, ਬਾਬਾ ਨੰਦ ਸਿੰਘ, ਹੋਰ ਬਾਬਾ ਅਤਰ ਸਿੰਘ ਜੀ ਨੂੰ, ਭਾਈ ਵੀਰ ਸਿੰਘ ਜੀ ਨੂੰ ਪੜ੍ਹਿਓ, ਠੀਕ ਹੈ। ਨਾਲੇ ਆਪਾਂ ਕੋਈ ਪੜ੍ਹ ਕੇ ਨਹੀਂ ਬੇਨਤੀ ਕਰ ਰਹੇ, ਤੁਹਾਡੇ ਚਰਨਾਂ ਦੀ ਕਿਰਪਾ ਨਾਲ ਬੇਨਤੀ ਕਰ ਰਹੇ ਹਾਂ, ਮੈਨੂੰ ਤਾਂ ਕੁਝ ਨਹੀਂ ਆਉਂਦਾ। ਜਦੋਂ ਤੁਹਾਨੂੰ ਇਹ ਅਨੁਭਵ ਹੋਏਗਾ ਨਾ, ਇੱਕ ਪ੍ਰਕਾਸ਼ ਰੂਪ ਫੁੱਲ ਹੈ ਬਹੁਤ ਸੋਹਣਾ, ਉਹਨੂੰ ਬ੍ਰਹਮ ਕਮਲ ਵੀ ਕਹਿੰਦੇ ਨੇ, ਉਹਦੇ ਵਿੱਚ ਆਤਮਾ ਬੈਠਦੀ ਹੈ। ਇੱਥੇ ਹੈ ਹਿਰਦਾ, ਇਹ ਨਹੀਂ ਹੈ ਹਿਰਦਾ, ਇਹਨੂੰ ਨਹੀਂ ਹੈਗਾ। ਇਹ ਤਾਂ ਹੁਣ ਜਿਹਦਾ ਮੰਨ ਲਓ ਹਾਰਟ ਕਮਜ਼ੋਰ ਹੈ, ਜਿਹਦੇ ਪੇਸਮੇਕਰ ਪਿਆ ਹੋਇਆ, ਉਹ ਤਾਂ ਬੰਦਾ ਸਿਮਰਨ ਨਹੀਂ ਕਰ ਸਕਦਾ, ਉਹ ਤਾਂ ਵਿਚਾਰਾ ਵੈਸੇ ਹੀ ਕੰਮ ਤੋਂ ਗਿਆ ਫਿਰ, ਠੀਕ ਹੈ। ਇਹ ਨਹੀਂ ਹੈਗਾ। ਤੁਸੀਂ ਭਾਈ ਰਘਬੀਰ ਸਿੰਘ ਵੀਰ ਹੋਏ ਨੇ, ਉਹਨਾਂ ਨੂੰ ਪੜ੍ਹਿਓ। ਬਹੁਤ ਮਹਾਂਪੁਰਖਾਂ ਨੇ ਕਿੰਨਾ ਗਿਆਨ ਦਿੱਤਾ, ਆਪਾਂ ਸੁਣਦੇ ਨਹੀਂ, ਆਪਾਂ ਪੜ੍ਹਦੇ ਨਹੀਂ, ਆਪਾਂ ਫਿਰ ਭਟਕ ਜਾਂਦੇ ਹਾਂ। ਕੋਈ ਨਵਾਂ ਜਿਹਾ ਆ ਜਾਂਦਾ, ਆਪਾਂ ਉਹਦੇ ਪਿੱਛੇ ਲੱਗ ਜਾਂਦੇ ਹਾਂ। ਪੁਰਾਤਨ ਜਿਹੜਾ ਚੱਲਦਾ ਆ ਰਿਹਾ ਉਹ ਬਿਲਕੁਲ ਠੀਕ ਸਿਸਟਮ ਹੈ। ਇਹ ਜਿਹੜੀ ਕੰਨਾਂ ਦੀ ਟੀ ਟੀ ਚੀਂ ਚੀਂ ਹੈ, ਇਹ ਜਿਨ੍ਹਾਂ ਦੀ ਚੱਲ ਪਈ ਹੈ, ਇਹ ਕੁਛ ਨਹੀਂ ਹੈਗਾ। ਜੇ ਹੁਣ ਕਈ ਜਿਹੜੇ ਡਿਸਟਰਬ ਹੋ ਚੁੱਕੇ ਨੇ ਇਹਨੂੰ ਸੁਣ ਸੁਣ ਕੇ, ਬਹੁਤ ਸੰਗਤ ਦੇ ਮੈਨੂੰ ਫੋਨ ਆਉਂਦੇ ਨੇ ਵੀ ਹੁਣ ਅਸੀਂ ਕਰੀਏ ਕੀ। ਮੈਂ ਕਿਹਾ ਹੁਣ ਦੇਗ ਬਣਾ ਕੇ ਅਰਦਾਸ ਕਰੋ ਮਹਾਰਾਜ ਨੂੰ ਵੀ ਮਹਾਰਾਜ ਜੀ ਇਹ ਹਟਾਓ, ਕਿਉਂਕਿ ਅਸਲੀ ਅਨਹਦ ਤਾਂ ਚੱਲਿਆ ਨਹੀਂ। ਅਸਲੀ ਅਨਹਦ ਨੇ ਜਦੋਂ ਚੱਲਣਾ ਹੈ ਨਾ, ਤੁਹਾਨੂੰ ਸਰੀਰ ਭੁੱਲ ਜਾਣਾ ਹੈ, ਸਰੀਰ ਦੇ ਵਿੱਚ ਧਿਆਨ ਨਹੀਂ ਲੱਗਣਾ ਤੁਹਾਡਾ, ਤੁਸੀਂ ਆਤਮ 'ਚ ਚਲੇ ਜਾਓਗੇ। ਬਹੁਤ ਮਹਾਨ ਆਨੰਦ ਹੈ ਉੱਥੇ।
ਮਹਾ ਆਨੰਦ ਹੈ। ਸਭ ਤੋਂ ਪਹਿਲਾਂ ਗਿਆਨ ਪ੍ਰਗਟ ਹੋਏਗਾ ਵੀ ਤੁਸੀਂ ਕੌਣ ਹੋ। ਤੇ ਇੱਕ ਚੀਜ਼ ਹੋਰ ਹੈ, ਉਹ ਕਹਿੰਦੇ ਸਾਹਮਣੇ ਪ੍ਰਕਾਸ਼, ਉਹ ਪ੍ਰਕਾਸ਼ ਆਤਮ ਪ੍ਰਕਾਸ਼ ਨਹੀਂ ਹੈ। ਆਤਮ ਪ੍ਰਕਾਸ਼ ਤੁਹਾਡੇ ਅੰਦਰ ਹੋਣਾ ਹੈ ਗੁਰੂ ਕੇ ਪਿਆਰਿਓ, ਉਹ ਬਾਹਰ ਨਹੀਂ ਹੋਣਾ। ਬਾਹਰ ਨਹੀਂ ਹੁੰਦਾ ਹੁੰਦਾ ਪ੍ਰਕਾਸ਼ ਵੀ ਤੁਸੀਂ ਬਾਹਰ ਉਹ 'ਚ ਧਿਆਨ ਲਾ ਕੇ ਉਹਦੇ ਵਿੱਚ ਲੀਨ ਹੋਣਾ ਹੈ। ਆਤਮ ਪ੍ਰਕਾਸ਼ ਜਦੋਂ ਹੋਣਾ ਹੈ, ਉਹ ਕੁਝ ਹੋਰ ਹੈ। ਉਹ ਹੁਣ ਮੈਂ ਖੁੱਲੀ ਬੇਨਤੀ ਇਸ ਤਰ੍ਹਾਂ ਨਹੀਂ ਕਰ ਸਕਦਾ, ਉਹ ਜਿਨ੍ਹਾਂ ਦੀ ਅਵਸਥਾ ਹੈ ਉਹ ਹੈ। ਜਿਹੜਾ ਨਾਦ ਚੱਲਦਾ ਹੈ ਨਾ, ਨਾਦ ਸ਼ਬਦ ਚੱਲਦਾ ਹੈ, ਜਿਹੜਾ ਅਨਹਦ ਸ਼ਬਦ ਚੱਲਦਾ ਹੈ, ਠੀਕ ਹੈ, ਉਹ Waheguru ਮੰਤਰ ਹੀ ਅੱਗੇ ਜਾ ਕੇ ਅਨਹਦ ਸ਼ਬਦ ਦੇ ਵਿੱਚ ਬਦਲ ਜਾਂਦਾ ਹੈ। ਸਾਰੇ ਭਗਤਾਂ ਨਾਲ ਇਸੇ ਤਰ੍ਹਾਂ ਹੋਇਆ ਹੈ। ਜੇ ਕਿਸੇ ਦੇ ਰਾਮ ਰਾਮ ਚੱਲਦਾ ਸੀ, ਕਿਸੇ ਨੇ ਰਾਮ ਰਾਮ ਜਪਿਆ, ਹਰ ਹਰ ਜਪਿਆ, ਕਿਸੇ ਨੇ ਨਾਰਾਇਣ, ਕਿਸੇ ਨੇ ਬੀਠੁਲ, ਕਿਸੇ ਨੇ ਕੁਛ ਜਪਿਆ, ਅੰਤ ਨੂੰ ਇਹ ਧੁਨ ਦਾ ਰੂਪ ਹੋ ਜਾਂਦਾ ਹੈ। ਹਿਰਦੈ ਹਰ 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 ਧੁਨ ਉਪਜੀ, ਇਹਨੇ ਧੁਨ ਦਾ ਰੂਪ ਹੋ ਜਾਣਾ ਹੈ। ਤੁਸੀਂ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਪੜ੍ਹ ਲਿਓ, ਠੀਕ ਹੈ ਨਾ, ਇਹਨੇ ਪੰਜ ਸ਼ਬਦਾਂ ਦੇ ਵਿੱਚ ਬਦਲ ਜਾਣਾ। ਬੜੇ ਆਨੰਦਮਈ ਸ਼ਬਦ ਨੇ ਉਹ, ਬੜਾ ਸੁਹਾਵਣਾ ਹੈ ਉਹ। ਨਾਲੇ ਤੁਹਾਨੂੰ ਉੱਥੇ ਇਹ ਨਾਦ ਸੁਣੇਗਾ ਪੰਜ ਸ਼ਬਦਾਂ ਦੇ ਵਿੱਚ ਅਲੱਗ-ਅਲੱਗ ਸ਼ਬਦ, ਠੀਕ ਹੈ। ਉੱਥੇ ਉੱਪਰੋਂ ਤੁਹਾਨੂੰ ਕੀਰਤਨ ਸੁਣੇਗਾ ਦਰਗਾਹ ਚੋਂ, ਦਰਗਾਹੀ ਕੀਰਤਨ ਆਖਦੇ ਉਸ ਨੂੰ। ਬੜਾ ਮਿੱਠਾ ਕੀਰਤਨ ਹੈ ਉਹ, ਬੜਾ ਆਨੰਦਮਈ ਹੈ, ਉਹ ਕੋਈ ਹੋਰ ਹੀ ਮੰਡਲ ਹੈ। ਹੁਣ ਵੀ ਕਈ ਸੰਗਤ ਨੂੰ ਸੁਣਦਾ ਹੈ ਉਹ। ਉਹ ਅਸਲ ਅਵਸਥਾ ਹੈ, ਕਿਉਂਕਿ ਦਰਗਾਹ ਦੇ ਵਿੱਚ ਕੀਰਤਨ ਹਮੇਸ਼ਾ ਹੀ ਹੁੰਦਾ ਹੈ। ਮਹਾਰਾਜ ਜੀ ਦੇ ਦਰ ਘਰ ਵਿਖੇ ਕੀਰਤਨ ਹੁੰਦਾ ਹੀ ਹੁੰਦਾ ਹੈ। ਅਸਲ ਜਿਹੜੀ ਅਵਸਥਾ ਹੈ ਨਾ, ਉੱਥੇ ਤੁਹਾਨੂੰ Waheguru ਮੰਤਰ ਤੁਹਾਡਾ ਅੰਤਲੇ ਸਮੇਂ ਤੱਕ ਰਹੇਗਾ, ਇਹ ਸੰਗੀਤਕ ਹੋ ਜਾਏਗਾ। ਤੇ Waheguru ਨਹੀਂ ਜਪਣਾ ਸੱਚੇ ਪਾਤਸ਼ਾਹ ਦੇ ਪਿਆਰਿਓ, Waheguru ਜਪਣਾ ਹੈ। ਕਈ ਕਹਿੰਦੇ ਨੇ ਵੀ ਸਿਹਾਰੀ ਬਿਹਾਰੀ ਲਾਤੀ ਐ, ਉਹਨੂੰ ਉਹ ਦੂਸਰਾ ਦੱਸ ਰਹੇ ਨੇ, ਕੀ ਕਹਿੰਦੇ ਹੁੰਦੇ, ਗ੍ਰਾਮਰ ਦਾ ਦੱਸ ਰਹੇ ਨੇ। ਮਹਾਰਾਜ ਜੀ ਨੇ ਜੇ ਸਿਹਾਰੀ ਲਾਈ ਹੈ ਤਾਂ ਕਿਸੇ ਗੱਲ ਕਰਕੇ ਲਾਈ ਹੋਊਗੀ, ਹੈ ਕਿਸੇ ਗੱਲ ਕਰਕੇ ਲਾਈ ਹੋਊਗੀ ਨਾ। ਜੇ ਔਂਕੜ ਲਾਇਆ, ਸਾਰਾ ਕੱਲੀ ਕੱਲੀ ਗੱਲ ਦਾ ਕੋਈ ਮਤਲਬ ਹੈ ਤਾਂ ਹੀ ਲਾਇਆ। ਹੁਣ ਸੁਣੋ ਕਿਵੇਂ, ਜਦੋਂ ਤੁਸੀਂ Waheguru ਕਹਿੰਦੇ ਹੋ ਤੁਹਾਡੀ ਨਾਭ ਨਹੀਂ ਖੁੱਲਦੀ। Waheguru ਕਹੋ, ਪੂਰੀ ਵਾਯੂ ਬਾਹਰ ਚਲੀ ਜਾਂਦੀ, ਆਟੋਮੈਟਿਕਲੀ ਹੀ ਤੁਹਾਡਾ ਜਿਹੜਾ ਹਿਰਦਾ ਕਮਲ ਹੈ ਉਹ ਖੁੱਲਦਾ ਹੈ। ਤੇ ਇੱਥੇ ਚੋਟ ਨਹੀਂ ਮਾਰਨੀ ਆਪਣੇ ਮਨ ਕਰਕੇ, ਉਹ ਜੋਗ ਮੱਤ ਹੈ। ਜੇ ਤੁਸੀਂ, ਹੁਣ ਮੈਂ ਨਾਮ ਨਹੀਂ ਉਹਨਾਂ ਦਾ ਲੈਣਾ ਚਾਹੁੰਦਾ, ਇੱਕ ਬਹੁਤ ਵੱਡੀ ਸੰਪਰਦਾ ਹੈਗੀ ਹੈ ਪੰਜਾਬ ਦੇ ਵਿੱਚ, ਸਿੱਖ ਹੈਗੇ ਦੂਜੇ ਨੇ, ਉਹ ਡੇਰਾਵਾਦ ਵਾਲੇ ਨੇ, ਉਹ ਵੀ ਐਂ ਕਰਦੇ ਨੇ। ਉਹ ਪ੍ਰਕਾਸ਼ ਵੀ ਦਿਖਾਉਂਦੇ ਨੇ ਜੁਗਤੀਆਂ ਲਾ ਲਾ ਕੇ, ਦਿਖ ਵੀ ਜਾਂਦਾ ਪ੍ਰਕਾਸ਼। ਫਿਰ ਉਹ ਕੰਨਾਂ ਦੇ ਵਿੱਚ ਐਂ ਦੇਖ ਕੇ ਉਂਗਲਾਂ ਐਂ ਸ਼ਬਦ ਵੀ ਸੁਣਾਉਂਦੇ ਨੇ, ਸੁਣ ਵੀ ਜਾਣਗੇ ਤੁਹਾਨੂੰ, ਇਹ ਸ਼ਬਦ ਨਹੀਂ ਹੈਗੇ। ਫਿਰ ਇੱਕ ਹੋਰ ਨੇ ਨਕਲੀ ਗੁਰੂ ਵਾਲੇ, ਉਹ ਵੀ ਇਸ ਤਰ੍ਹਾਂ ਕਰਾਉਂਦੇ ਨੇ। ਸਾਨੂੰ ਤਾਂ ਪਤਾ ਹੈ ਇਹ ਸਾਰਾ ਜੋਗਮਤ ਹੈ। ਜਿਹੜੀ ਗੁਰਮਤ ਹੈ ਨਾ, ਉਹ ਤੁਹਾਡਾ Waheguru ਸ਼ਬਦ ਹੀ ਸਭ ਕੁਝ ਹੈ। ਇਹਨੇ ਹੀ ਤੁਹਾਨੂੰ ਅੰਤ ਤੱਕ ਉੱਪਰ ਲੈ ਜਾਣਾ ਹੈ, ਇਹਨੇ ਹੀ ਤੁਹਾਡੇ ਅੰਦਰ ਵਸ ਜਾਣਾ ਹੈ।
ਨਾਮ ਅੰਦਰ ਵਸ ਜਾਂਦਾ ਹੁੰਦਾ, ਬੰਦ ਹੀ ਨਹੀਂ ਹੁੰਦਾ, ਦਿਨ ਰਾਤ ਚੱਲੀ ਜਾਂਦਾ। ਐਸੇ ਗੁਰਸਿੱਖ ਹੈਗੇ ਨੇ, ਐਸੇ ਗੁਰਸਿੱਖ ਹੈਗੇ ਨੇ, ਨਾਮ ਨੇ ਬੰਦ ਨਹੀਂ ਹੋਣਾ ਹੁੰਦਾ ਕਦੋਂ। ਇੱਕ ਵਾਰੀ ਜਦੋਂ ਚੱਲ ਪਿਆ ਫਿਰ ਇਹਨੇ ਚੱਲੀ ਜਾਣਾ ਹੈ। ਅੰਤ ਵੇਲੇ ਜਦੋਂ ਆਪਾਂ ਸਰੀਰ ਛੱਡਣਾ ਹੈ ਨਾ, ਇਹਦੇ ਵਿੱਚ ਧਿਆਨ ਟਿਕਦਾ ਹੈ, ਲੈ ਜਾਂਦਾ ਉੱਪਰ, ਆਤਮਾ ਅਲੱਗ ਹੋ ਜਾਂਦੀ ਸਰੀਰ ਤੋਂ, ਠੀਕ ਹੈ ਨਾ। ਇਹ ਇਸ ਮੇਰੀ ਬੇਨਤੀ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਮੈਨੂੰ ਕੋਈ ਬਹੁਤ ਗਿਆਨ ਹੈ ਜਾਂ ਮੈਨੂੰ ਤਾਂ ਕੱਖ ਵੀ ਨਹੀਂ ਆਉਂਦਾ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ ਹਾਂ। ਪਰ ਮਾਰਗ ਜੋ ਮਹਾਰਾਜ ਜੀ ਦਾ ਦਰ ਘਰ ਦਾ ਮਾਰਗ ਹੈ, ਉਹ ਤੁਹਾਡੇ ਅੱਗੇ ਰੱਖਣਾ ਮੇਰਾ ਫਰਜ਼ ਹੈ, ਜੋ ਮਹਾਰਾਜ ਜੀ ਨੇ ਆਪਣੇ ਕੂਕਰ ਦੀ ਡਿਊਟੀ ਲਾਈ ਹੋਈ ਹੈ। ਮੰਨਣਾ ਨਾ ਮੰਨਣਾ ਤੁਹਾਡੇ ਉੱਤੇ ਹੈ ਤੇ ਸਹੀ ਮਾਰਗ ਤੇ।